ਏਜੰਟ ਮਾਫੀਆ ਤੋਂ ਪੈਸੇ ਲੈ ਕੇ ਵੱਡੀ ਮਾਤਰਾ ਦੇ ਵਿੱਚ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਇਸ ਏਜੰਟ ਮਾਫੀਆ ਨੂੰ ਚਲਾ ਰਿਹਾ ਹੈ ਹੁਣ ਅਸੀਂ ਇਹਨਾਂ ਦਾ ਸਾਰਿਆਂ ਦਾ ਖਲਾਸਾ ਪੰਜਾਬ ਹਰਿਆਣਾ ਹਿਮਾਚਲ ਦੇ ਜਿੰਨੇ ਵੀ ਲੋਕ ਪੀੜਤ ਨੇਗੇ ਸਾਰੇ ਲੋਕ ਪੀੜਤਾਂ ਨੂੰ ਇਕੱਠੇ ਕਰਕੇ ਹੁਣ ਇੱਥੇ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ ਤੇ ਲੋਕਾਂ ਨੂੰ ਥਾਣੇ ਦੇ ਵਿੱਚ ਖੜਾਵਾਵਾਂਗੇ ਤੁਸੀਂ ਦੇਖਾਂਗੇ ਕਿੰਨਾ ਕਿਤੇ ਕਾਰਵਾਈਆਂ ਕਰਦੇ ਹੁਣ ਤੁਹਾਨੂੰ ਪਤਾ ਕਿ ਹਜ਼ਾਰਾਂ ਬੰਦਿਆਂ ਨੇ ਇੱਥੇ ਠੱਗ ਹਜ਼ਾਰਾਂ ਬੰਦਿਆਂ ਨੇ ਤੇ ਠੱਗੀਆਂ ਪੱਜੀਆਂ ਹੋਣੇ ਹਜ਼ਾਰਾਂ ਏਜੰਟ ਬੈਟਨ ਜਿਹੜੇ ਦਫ਼ਤਰ ਬਦਲ-ਬਦਲ ਕੇ ਲੋਕਾਂ ਨੂੰ ਬਦਲ-ਬਦ ਇਸ ਕਰਕੇ ਇਹ ਜਿਹੜਾ ਏਜੰਟ ਜਿਹੜਾ ਇਹ ਦਫ਼ਤਰ ਦੇ ਵਿੱਚ ਇਹਨਾਂ ਨੇ ਇਹਨਾਂ ਨੇ ਪਰਚਾ ਕਰਾਇਆ ਜਿਹੜੇ ਏਜੰਟਾਂ ਨੇ ਸਾਡੇ ਨੌਜਵਾਨ ਤੇ ਇਹਨਾਂ ਦੇ ਦਫ਼ਤਰ ਦੇ ਵੀ ਡੀਲ ਹੋਈ ਇਹ ਮੰਨ ਰਹੇ ਨੇਗੇ ਕਿ ਸਾਡੇ ਸਾਹਮਣੇ ਹੋਈ ਆ ਇਹ ਦਫ਼ਤਰ ਦੇ ਵਿੱਚੋਂ ਇਹ ਕੀ ਕਰਦੇ ਨੇ ਜੀ ਦੇਖੋ ਜੀ ਇੱਕ ਦਫ਼ਤਰ ਦੇ ਵਿੱਚ ਇੱਕ ਬੰਦੇ ਨੇ ਪੂਰਾ ਠੱਗ ਲੈ ਲੋਕਾਂ ਨੂੰ ਠੱਗਣ ਤੋਂ ਬਾਅਦ ਇਹਨਾਂ ਦਾ ਦੂਜਾ ਬੰਦਾ ਆ ਕੇ ਉਸ ਦਫ਼ਤਰ ਦੇ ਵਿੱਚ ਵਾਹ ਜਾਂਦਾ ਉਹ ਉੱਥੋਂ ਫਰਾਰ ਹੋ ਜਾਂਦਾ ਇਹਨਾਂ ਦੀ ਸਾਰੀ ਗਿੱਟੀ ਮਿੱਟੀ ਘਲੀ ਮਿਲੀ ਸਾਰੇ ਦੀ ਇਹਨਾਂ ਦੀ ਇੱਕ ਆ ਇਸ ਤਰ੍ਹਾਂ ਦੀ ਨੇ ਇੱਕ ਸਾਰਾ ਕੁਝ ਇਹਨਾਂ ਦਾ ਮਿੱਥਿਆ ਹੁੰਦਾ ਹੁੰਦਾ ਵੀ ਪਹਿਲਾਂ ਇੱਕ ਚਿਹਰਾ ਮੂਰਿਆ ਆਉਂਦਾ ਫਿਰ ਦੂਜਾ ਚਿਹਰਾ ਮੂਰ ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਜਿੰਨੇ ਵੀ ਪੀੜਤ ਲੋਕ ਨੇਗੇ ਅਸੀਂ ਤੁਹਾਨੂੰ ਜਲਦੀ ਕਾਲ ਦੇਵਾਂਗੇ ਮੈਂ ਬਾਹਰ ਗਿਆ ਹੋਇਆ ਮੇਰਾ ਪਰਿਵਾਰ ਸਾਡੇ ਬੰਦੇ ਸਾਰੇ ਜਿਹੜੇ ਸਾਡੇ ਸਾਰੇ ਕੱਲ ਨੂੰ ਪਹੁੰਚਣਗੇ ਪਹੁੰਚਣ ਤੋਂ ਬਾਅਦ ਜਲਦੀ ਤੁਹਾਨੂੰ ਇੱਕ ਕਾਲ ਦੇਣੀ ਆ ਜਲਦੀ ਕਾਲ ਦੇ ਕੇ 34 ਸੈਕਟਰ ਦੇ ਮੂਹਰੇ ਧਰਨਾ ਹੋਣ ਲਾਵਾਂਗੇ ਕਿਉਂਕਿ ਜਿੰਨੇ ਪੀੜਤ ਲੋਕ ਨੇਗੇ ਪੀੜਤ ਲੋਕਾਂ ਦੇ ਹੱਥਾਂ ਦੇ ਵਿੱਚ ਦਰਖਾਸਤਾਂ ਫੜ ਕੇ ਦੇਖਾਂਗੇ ਕਿੰਨਿਆ ਕਿਤੇ ਕਾਰਵਾਈਆਂ ਕਰਕੇ ਕਿਤੇ ਕਿੰਨਾਂ ਨੂੰ ਅੰਦਰ ਕਰਦਨੇ ਸਾਨੂੰ ਤਾਂ ਇਹ ਕਹਿ ਰਹੇ ਨੇਗੇ ਦੇਖੋ ਜੀ ਸਾਡੇ ਕੋਲੇ ਹੱਲ ਕੀ ਹੈ 34 ਸੈਕਟਰ ਦੇ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹਣਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੁੱਛਣਾ ਚਾਹਣਾ ਤੁਸੀਂ ਅੱਜ ਤੱਕ ਇਹ ਕਾਰਵਾਈਆਂ ਕਿਉਂ ਨਹੀਂ ਕਰਿਆ ਕਿਉਂਕਿ ਥੋੜੀ ਸਹਿਤ ਲੋਕਾਂ ਨੂੰ ਠੱਗਿਆ ਗਿਆ ਹੁਣ ਤੁਸੀਂ ਕਿੰਨੇ ਕਾਰਵਾਈਆਂ ਕਰਦੇ ਹੋ ਹੁਣ ਤੁਹਾਡੇ ਦੇ ਦੇਖਾਂਗੇ ਤੁਸੀਂ ਕਿੰਨਾ ਘਰ ਫੜ ਕੇ ਅੰਦਰ ਕਰ ਦੋਗੇ ਕਿੰਨੇ ਲੋਕ ਪੀੜਤ ਨੇਗੇ ਸਾਡੇ ਦੇ ਕੋਈ 5 ਰੁਪਏ ਸਾਬਤ ਕਰਕੇ ਦਿਖਾ ਦਿਓ ਵਿਧੂ ਪ੍ਰੂਫ ਅਸੀਂ ਕਿੱਥੋਂ ਲੈਤੇ ਹੋਣ ਅਸੀਂ ਲੋਕਾਂ ਦੀ ਲੜਾਈ ਲੜ ਰਹੇ ਹਾਂ ਕਿੱਡਾ ਵੱਡਾ ਪੰਜਾਬ ਦੇ ਵਿੱਚ ਅਰਬਾਂ ਖਰਬਾਂ ਕਰੋੜਾ ਰੁਪਏ ਲੋਕਾਂ ਦਾ ਵਾਪਸ ਕਰਵਾਤਾ ਅਸੀਂ ਤੁਹਾਡੇ ਸਾਹਮਣੇ ਲੈ ਕੇ ਸਬੂਤ ਧਰ ਦਾਂਗੇ ਹਿਮਾਚਲ ਦੇ ਲੋਕਾਂ ਦੇ ਹਰਿਆਣਾ ਦੇ ਲੋਕਾਂ ਦੇ ਪੰਜਾਬ ਦੇ ਦਾ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਪੈਸੇ ਦਿਵਾਣੇ ਰਾਜਸਥਾਨ ਦੇ ਲੋਕਾਂ ਦੇ ਪ੍ਰਮਾਤਮਾ ਨੂੰ ਜਾਣ ਕੇ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਰੱਖ ਕੇ ਉਸ ਇੱਕ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦਾ 5 ਰੁਪਏ ਸਾਬਤ ਕਰ ਦਿਓ ਅਸੀਂ ਗੱਲ ਘਟਾ ਦਾਂਗੇ ਤੁਸੀਂ ਕਰ ਕੀ ਰਹੇ ਹੋ ਇਹ ਇਸ ਕਰਕੇ ਲੋਕਾਂ ਨੂੰ ਬੇਨਤੀ ਆ ਜਿਹੜੇ ਨਾਲ ਅਸੀਂ ਖੜੇ ਆ ਤੁਹਾਨੂੰ ਖੜਨ ਦੀ ਲੋੜ ਆ ਕੱਢ ਲੂ ਸਾਡਾ ਬੰਦੇ ਉਸ ਤੋਂ ਬਾਅਦ ਜਲਦੀ ਤੁਹਾਨੂੰ ਕਾਲ ਦੇਵਾਂਗੇ ਚੰਡੀਗੜ੍ਹ ਜਿਹੜੇ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ ਉਹਨਾਂ ਦੇ ਪੈਸੇ ਤੇ ਜੋਰ ਦੇ ਉੱਪਰ ਗੰਨਾ ਦੇ ਨਾਲ ਬੰਦੂਖਾਂ ਦੇ ਨਾਲ ਤੇ ਬੌਂਸਰਾਂ ਦੇ ਨਾਲ ਨਾਲ ਤਾਂ ਸਾਡੇ ਬੰਦਿਆਂ ਨੂੰ ਕੁੱਟਿਆ ਗਿਆ ਕੁੜੀ ਨੂੰ ਜਲੀਲ ਕੀਤਾ ਗਿਆ ਉੱਥੇ ਜਿਹੜੀ ਕੁੜੀ ਨੇ ਪੈਸੇ ਲੈਣੇ ਨੇ ਉਸ ਕੁੜੀ ਨੇ ਪਹਿਲਾਂ ਜਿਹੜੀ ਦਰਖਾਸਤ ਦਿੱਤੀ ਹੋਈ ਆ ਉਸ ਕੁੜੀ ਦੀ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ ਸਾਡੇ ਬੰਦਿਆਂ 'ਤੇ ਉਲਟਾ ਕਾਰਵਾਈ ਕਰਤੀ ਨਾਲ ਤਾਂ ਕੁੱਟਿਆ ਮਾਰਾ ਸਾਡੇ ਬੰਦਿਆਂ ਨੂੰ ਨਾਲੇ ਬੌਂਸਰਾਂ ਨੂੰ ਡਰਾਇਆ ਧਮਕਾ ਬੌਂਸਰਾਂ ਨੇ ਨਾਲ ਡਰਾਇਆ ਧਮਕਾ ਨਾਲ ਸਾਡੇ ਬੰਦਿਆਂ ਨੂੰ ਘੜੀ ਦਿਸਿਆ ਕਿ ਦਿਸਣ ਤੋਂ ਬਾਅਦ ਸਾਡੇ ਬੰਦਿਆਂ ਉੱਪਰ ਹੀ ਕਾਰਵਾਈ ਕਰਤੀ ਬੰਦਵਾਸ਼ੀ ਉਹਨਾਂ ਨੇ ਕੀਤੀ ਕਾਰਵਾਈ ਸਾਡੇ ਬੰਦਿਆਂ ਉੱਪਰ ਕੀਤੀ। ਕੋਈ ਗੱਲ ਨਹੀਂ ਸਾਡੇ ਉੱਪਰ ਪਰਚਾ ਕਰਾਇਆ, ਸਾਨੂੰ ਜੇਲ੍ਹ ਕਰਾਇਆ ਸੀ ਅਸੀਂ ਜਾਣਦੇ ਆਂ ਪਰ ਹੁਣ ਇਹਨਾਂ ਦਾ ਜਿਨ੍ਹਾਂ ਨੇ ਪਰਚਾ ਕਰਾਇਆ ਤੇ ਇਹਨਾਂ ਦਾ ਦੇਖੋ ਨਾ ਜਲੂਸ ਕਿ ਨਿਕਲਦਾ ਨਾਲ ਏਜੰਟਾਂ ਦਾ। ਤੁਸੀਂ ਫਿਕਰ ਨਾ ਕਰਿਓ ਜਿਨ੍ਹਾਂ ਨੇ ਸਾਡੇ ਤੇ ਪਹਿਲਾਂ ਵੀ ਮੇਰੇ ਤੇ ਕਾਰਵਾਈਆਂ ਕਿੰਨਾਂ ਨੇ ਕਰਵਾਈਆਂ ਹੋਈਆਂ ਨੇ। ਸਾਡੇ ਤੇ ਪਰਚੇ ਕਰਾਣੇ ਅਸੀਂ ਮਰ ਨਹੀਂ ਗਏ ਪਰ ਇਹਨਾਂ ਨੂੰ ਜਮ੍ਹਾਂ ਐਂਡ ਜ਼ੀਰੋ ਕਰਕੇ ਛੱਡਾਂਗੇ। ਭੀਖ ਮੰਗਣਗੇ ਇੱਕ ਦਿਨ ਤੁਸੀਂ ਦੇਖੀ ਜਾਏ ਉਹ। ਉਸ ਪ੍ਰਮਾਤਮਾ ਜਾਣਦਾ ਹੋ ਕੌਣ ਸੱਚਾ ਤੇ ਕੌਣ ਝੂਠਾ ਹੈ। ਇਹ ਵੱਡੇ ਵੱਡੇ ਅਮੀਰ ਆਪਦੇ ਆਪ ਨੂੰ ਘਰ ਲੋਕਾਂ ਦਾ ਲੁੱਟਿਆ ਕੁਸੁੱਟਿਆ ਪੈਸਾ ਵੱਡੀਆਂ ਵੱਡੀਆਂ ਗੱਡੀਆਂ ਲਿਆ ਕੇ ਤੁਸੀਂ ਲੋਕਾਂ ਦਾ ਪੈਸਾ ਠਾਕੇ ਰਿਹਾ ਗੱਡੀਆਂ ਬਣਾਏ ਨੇ ਜਾਣਦੇ ਆ ਤੁਹਾਨੂੰ ਤੁਸੀਂ ਕਿੰਨਾ ਲੋਕਾਂ ਦਾ ਖੂਨ ਪਸੀਨੇ ਦੀ ਕਮਾਈਆਂ ਖਾਧੀਆਂ ਨੇ ਥੋੜੇ ਐਵੇਂ ਜਿਕਰ ਹੀ ਨਿਕਲਣਗੇ ਆ ਤੁਸੀਂ ਤੁਸੀਂ ਕਰਦੇ ਹੋ ਤੁਹਾਡੇ ਕੋਲੇ ਸਾਡੇ ਕੋਲੇ ਸਾਡੇ ਕੋਲੇ ਡਿਫੈਂਡਰਾਂ ਨੇ ਸਾਡੇ ਕੋਲੇ ਰੇਂਜਰਓਵਰਾਂ ਨੇ ਇਹ ਠੱਗੀ ਦਾ ਪੈਸਾ ਠੱਗ ਕੇ ਤਾਂ ਜਹਾਜ਼ ਖਰੀਦ ਲਓ ਤੁਹਾਡੇ ਕਿਹੜਾ ਕੋਈ ਖੂਨ ਪਸੀਨੇ ਦੀ ਕਮਾਈ ਆ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਆ ਫਿਕਰ ਨਾ ਕਰੋ ਤੁਹਾਡਾ ਇਸ ਤਰ੍ਹਾਂ ਹੀ ਦੂਸ ਕੱਢਾਂਗੇ ਹੁਣ ਤੱਕੜੇ ਹੋ ਜਾਓ ਲੋਕੋ ਹੁਣ ਇਹਨਾਂ ਜਲਦੀ ਸਾਡੇ ਬੰਦੇ ਵੀ ਆਉਣਗੇ ਮੈਂ ਵੀ ਜਲਦੀ ਆ ਕੇ ਪ੍ਰੋਟੈਸਟ ਵੱਡਾ ਵਿੜਨਾ ਥੋੜੇ ਦਿਨਾਂ ਲਈ ਮੈਂ ਬਾਹਰ ਆਇਆ ਹਾਂ ਤੇ ਇੱਥੇ ਵੀ ਪੰਜਾਬੀਆਂ ਨੂੰ ਮਿਲਣਾ ਗਿਲਣਾ ਤੁਸੀਂ ਫਿਕਰ ਨਾ ਕਰੋ ਉਹਨਾਂ ਦਾ ਬੰਦ ਦਾ ਕੀ ਦੇਖੀ ਜਾਓ